ਇਹ ਸਥਾਨ ਆ ਜੀ ਪਿੰਡ ਬਾਸਰਕੇ ਗਿੱਲਾਂ, ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਆ।
ਰਸੂਲ ਦੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ।
ਗੁਰੂ ਅਮਰਦਾਸ ਜੀ ਤੇ ਗੁਰੂ ਅੰਗਦ ਦੇਵ ਜੀ ਜਿਹੜੇ ਉਹ ਕੁੜਮ ਲੱਗਦੇ ਸੀ ਤੇ ਬੀਬੀ ਅਮਰੋ ਜਿਹੜੀ ਆ ਉਹ ਗੁਰੂ ਅਮਰਦਾਸ ਜੀ ਦੀ ਨੂੰਹ ਲੱਗਦੀ ਸੀ। ਗੁਰੂ ਅੰਗਦ ਦੇਵ ਜੀ ਨੇ ਆ 12 ਬਖਸ਼ਿਸ਼ਾਂ ਕੀਤੀਆਂ ਸੀ ਗੁਰੂ ਅਮਰਦਾਸ ਜੀ ਨੇ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ
ਅਕਾਲ ਦੋਸਤੋ।
ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ।
ਸਾਰਿਆਂ ਨੂੰ।
ਯਾ
ਤੇ ਤੁਰਦੇ ਤੁਰਦੇ ਅੱਜ ਅਸੀਂ ਜਾ ਰਹੇ ਹਾਂ ਸ੍ਰੀ ਗੁਰੂ ਅਮਰਦਾਸ ਜੀ ਦੇ ਜਨਮ ਸਥਾਨ ਤੇ।
ਆ ਵੀ ਗੱਲ ਸੁਣਾ ਕਿ ਮੇਰਾ ਢਿੱਡ ਪੀੜ ਹੋਣ ਡਿਆ।
ਅਰਨਬ ਦਾ ਢਿੱਡ ਪੀੜ ਹੋਣ ਡਿਆ।
ਹਾਂ।
ਤੇ ਨਾਲ ਹੀ ਉੱਥੇ ਗੁਰੂ ਸਾਹਿਬ ਨੇ ਜਿੱਥੇ ਤਪੱਸਿਆ ਕੀਤੀ ਆ, ਭੋਰਾ ਸਾਹਿਬ ਵੀ ਬਣਿਆ, ਉੱਥੇ ਵੀ ਲੈ ਕੇ ਚੱਲਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਪੁਰਾਣੀਆਂ ਸਾਡੀਆਂ ਜਿਹੜੀਆਂ ਵੀਡੀਓਜ਼ ਨੂੰ ਤੁਹਾਡੇ ਵੱਲੋਂ ਬੇਸ਼ੁਮਾਰ ਪਿਆਰ ਮਿਲਿਆ, ਉਹਦੇ ਵਾਸਤੇ ਅਸੀਂ ਸਾਰੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਗਾਇਸ, ਉਧਰ ਵੇਖੋ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਬਹੁਤ ਬਹੁਤ ਸ਼ੁਕਰੀਆ ਉਹਦੇ ਵਾਸਤੇ। ਸੋ ਇਸੇ ਤਰ੍ਹਾਂ ਵਧੀਆ ਚੀਜ਼ਾਂ ਨੂੰ ਸਪੋਰਟ ਕਰਦੇ ਰਹੋ, ਪਿਆਰ ਬਣਾਈ ਰੱਖਿਓ। ਤੇ ਹੁਣ ਆਪਾਂ ਮਿਲਦੇ ਹਾਂ ਸਿੱਧਾ ਗੁਰਦੁਆਰਾ ਸਾਹਿਬ। ਇਹ ਉਹੀ ਰੋਡ ਆ ਜਿੱਥੋਂ ਬਾਰਡਰ ਨੂੰ ਜਾਈਦਾ ਆ, ਵਾਹਗਾ ਬਾਰਡਰ ਨੂੰ। ਤੇ ਆ ਆ ਗਿਆ ਸਾਡਾ ਪਿੰਡ। ਜੇ ਤੁਸੀਂ ਚਾਹੁੰਦੇ ਜੇ ਵੀ ਸਾਡੇ ਪਿੰਡ ਦੇ ਉੱਤੇ ਵੀ ਕੋਈ ਵਲੌਗ ਬਣਾਈਏ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਆਪਾਂ ਫਿਰ ਪੂਰਾ ਅੰਦਰ ਜਾ ਕੇ ਫੰਕਸ਼ਨ ਕਰਾਂਗੇ, ਵਲੌਗ ਲੈ ਕੇ ਆਵਾਂਗੇ ਇਹਦਾ। ਆ ਗਿਆ ਇੰਡੀਆ ਗੇਟ ਤੇ ਇਧਰੋਂ ਹੁਣ ਰਾਈਟ ਸਾਈਡ ਤੇ ਜੇ ਆਪਾਂ ਸਿੱਧੇ ਜਾਂਦੇ ਆ, ਤੇ ਫਿਰ ਆਪਾਂ ਪਹੁੰਚ ਜਾਣਾ ਬਾਰਡਰ ਤੇ, ਪਰ ਆਪਾਂ ਇੱਧਰ ਨਹੀਂ ਜਾਣਾ,
ਹਾਂਜੀ।
ਆਪਾਂ ਜਾਣਾ ਇੱਧਰ।
ਆਪਾਂ ਜਾਣਾ ਇੱਧਰ। ਆ ਸਲਾਈਡ ਕਰਕੇ ਜਿਹੜਾ
ਹਾਂ, ਉਹ ਸਿੱਧਾ ਇੱਧਰੋਂ।
ਇੱਧਰ ਨੂੰ ਰਸਤਾ ਜਾਂਦਾ, ਆ ਸਿੱਧਾ ਬਾਰਡਰ ਨੂੰ ਜਾਂਦਾ, ਇਸ ਰਸਤੇ ਤੋਂ ਆਪਾਂ ਜਾਣਾ। ਇਹ ਰਸਤਾ ਹੁਣ ਜਾਣਾ ਸਿੱਧਾ ਗੁਰੂ ਅਮਰਦਾਸ ਜੀ ਦੇ ਜਨਮ ਸਥਾਨ ਤੇ। ਆ ਇੱਧਰ ਜਿਹੜਾ ਮੈਮੋਰੀਅਲ ਕੋਈ ਬਣਿਆ, ਮਿਊਜ਼ੀਅਮ ਜਿਹੜਾ,
ਜਿੱਥੇ ਤਲਵਾਰ
ਹਾਂ ਬੜੀ ਵੱਡੀ ਉੱਚੀ ਤਲਵਾਰ ਬਣਾਈ ਇੱਥੇ।
ਵਾਓ,
ਆਹ ਵੇਖੋ ਪੁੱਤ, ਸਾਹਮਣੇ ਦਿਸਣ ਦੀ।
ਉਹ ਕਿੰਨੀ ਵੱਡੀ ਆ। ਇੰਡੀਆ ਦਾ ਫਲੈਗ ਵੀ ਬਣਿਆ, ਮਾੜਾ ਮਾੜਾ ਨਜ਼ਰ ਆਉਂਦਾ।
ਇਹ ਆ ਮੀਰੀ ਪੀਰੀ ਅਕੈਡਮੀ। ਮੇਰੇ ਹਿਸਾਬ ਨਾਲ ਕਈ ਲੋਕਾਂ ਨੂੰ ਨਹੀਂ ਪਤਾ ਹੋਣਾ, ਇਹ ਅੰਮ੍ਰਿਤਸਰ ਦੇ ਵਿੱਚ ਆ ਮੀਰੀ ਪੀਰੀ ਅਕੈਡਮੀ। ਇੱਥੋਂ ਦੀ ਖਾਸ ਗੱਲ ਇਹ ਆ ਵੀ ਇੱਥੇ ਗੋਰੇ ਪੜ੍ਹਦੇ ਆ,
ਗੋਰੇ ਪੰਜਾਬੀ ਪੜ੍ਹਦੇ ਆ।
ਗੋਰੇ ਪੰਜਾਬੀ ਪੜ੍ਹਦੇ ਆ। ਜਿਹੜੇ ਗੋਰੇ ਮਤਲਬ ਸਿੱਖ ਬਣੇ ਆ ਨਾ, ਜਿਹੜਾ ਸਿੱਖ ਧਰਮ ਅਪਣਾਇਆ ਜਿਨ੍ਹਾਂ ਨੇ, ਉਹ ਪੜ੍ਹਦੇ ਆ ਇੱਥੇ। ਕਥਾ ਕੀਰਤਨ, ਗੁਰਬਾਣੀ ਤੇ ਹੋਰ ਦੂਸਰੀ ਪੜ੍ਹਾਈ।
ਮਤਲਬ ਬਹੁਤ ਵਧੀਆ ਇਹ ਸੰਸਥਾ ਆ, ਬੜੀ ਪੁਰਾਣੀ ਚੱਲਦੀ ਆ, ਪਰ ਬਹੁਤੇ ਲੋਕਾਂ ਨੂੰ ਮੇਰੇ ਹਿਸਾਬ ਨਾਲ ਪਤਾ ਨਹੀਂ ਆ। ਨਾਮ ਜ਼ਰੂਰ ਸੁਣਿਆ ਹੋਊਗਾ ਮੀਰੀ ਪੀਰੀ ਅਕੈਡਮੀ ਦਾ, ਪਰ ਆਹ ਆ ਜਗ੍ਹਾ ਜਿੱਥੇ ਹੈਗੀ ਆ ਮੀਰੀ ਪੀਰੀ ਅਕੈਡਮੀ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਜਨਮ ਸਥਾਨ ਗੁਰੂ ਅਮਰਦਾਸ ਜੀ। ਆਹ ਗੁਰਦੁਆਰਾ ਸਾਹਿਬ ਆ ਤੇ ਹੁਣ ਆਪਾਂ ਆਹ ਆ ਰਸਤਾ ਹਨਾ, ਗੱਡੀ ਜਾਣ ਦਾ ਹੈ ਰਸਤਾ ਇੱਧਰ। ਇਹ ਆ ਜੀ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਅਮਰਦਾਸ ਜੀ। ਕਰੋ ਦਰਸ਼ਨ। ਇਸ ਥਾਂ ਦੇ ਉੱਤੇ ਜਨਮ ਹੋਇਆ ਜੀ ਗੁਰੂ ਅਮਰਦਾਸ ਜੀ ਦਾ। ਇਹ ਸਥਾਨ ਆ ਜੀ ਪਿੰਡ ਬਾਸਰਕੇ ਗਿੱਲਾਂ, ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਆ। 1479 ਈਸਵੀ ਦੇ ਵਿੱਚ ਪਿਤਾ ਸ਼੍ਰੀ ਤੇਜਪਾਨ ਜੀ ਅਤੇ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਇਸੇ ਥਾਂ ਦੇ ਉੱਤੇ ਗੁਰੂ ਅਮਰਦਾਸ ਜੀ ਦਾ ਜਨਮ ਹੋਇਆ ਹੈ। ਸੋ ਚਲੋ ਤੁਹਾਨੂੰ ਦਰਸ਼ਨ ਕਰਾਉਣੇ ਅੰਦਰੋਂ। ਬਾਹਰ ਕਾਰ ਸੇਵਾ ਚੱਲ ਰਹੀ ਹੈ, ਕਾਰ ਸੇਵਾ ਵਾਲੇ ਵੀਰ ਲੱਗੇ। ਇੱਧਰ ਆ ਸਾਰਾ ਏਰੀਆ ਜਿਹੜਾ ਆ ਗੁਰਦੁਆਰਾ ਸਾਹਿਬ ਦਾ ਆ। ਬੈਕ ਸਾਈਡ ਦੇ ਉੱਤੇ ਵੀ ਕਾਰ ਸੇਵਾ ਚੱਲਣ ਡਈ ਹੈ। ਚਲੋ ਬਾਕੀ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਣੇ ਆ ਤੇ ਆਲੇ ਦੁਆਲੇ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਹੈ ਜੀ ਅੰਦਰ ਦਾ ਦ੍ਰਿਸ਼, ਗੁਰਦੁਆਰਾ ਜਨਮ ਸਥਾਨ ਸ਼੍ਰੀ ਗੁਰੂ ਅਮਰਦਾਸ ਜੀ। ਸਾਰਾ ਅੰਦਰੋਂ ਸੰਗਮਰਮਰ ਦਾ ਪੱਥਰ ਲੱਗਾ ਸਾਰਾ।
ਗੁਰੂ ਅੰਗਦ ਦੇਵ ਜੀ ਨੇ ਆਹ 12 ਬਖਸ਼ਿਸ਼ਾਂ ਕੀਤੀਆਂ ਸੀ ਗੁਰੂ ਅਮਰਦਾਸ ਜੀ ਨੂੰ। ਇਹ ਹੈਗਾ ਜੀ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ, ਨਿਥਾਵਿਆਂ ਦਾ ਥਾਂ। 12 ਬਖਸ਼ਿਸ਼ਾਂ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਕੀਤੀਆਂ ਸੀ।
ਇੱਥੋਂ
ਕੀ ਕਹਿੰਦੇ ਹਾਂ?
ਫੁੱਲ ਦੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ।
ਇਹ ਦਰਬਾਰ ਸਾਹਿਬ ਦੇ ਨਾਲ ਹੀ, ਯਾਨੀ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਦਾ ਗੁਰਦੁਆਰਾ ਸਾਹਿਬ ਇੱਕ ਹੋਰ ਹੈ। ਇੱਥੋਂ ਦਾ ਇਤਿਹਾਸ ਆ ਜੀ, ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਜੇ। ਜਿੱਦਾਂ ਦੋਸਤੋ ਤੁਹਾਨੂੰ ਦੱਸਿਆ, ਇੱਥੇ ਗੁਰੂ ਸਾਹਿਬ ਦਾ ਜਨਮ ਹੋਇਆ ਸੀ ਤੇ ਇੱਥੇ ਇੱਕ ਦਿਨ ਉਹਨਾਂ ਨੇ ਬੀਬੀ ਅਮਰੋ ਦੇ ਕੋਲੋਂ ਜਦੋਂ ਧੁਰ ਕੀ ਬਾਣੀ ਸਰਵਣ ਕੀਤੀ ਤਾਂ ਫਿਰ ਉਹ ਗੁਰੂ ਅਮਰਦਾਸ ਜੀ ਖਡੂਰ ਸਾਹਿਬ ਚਲੇ ਗਏ ਗੁਰੂ ਅੰਗਦ ਦੇਵ ਜੀ ਦੇ ਕੋਲ। ਗੁਰੂ ਅੰਗਦ ਦੇਵ ਜੀ ਕੋਲ ਫਿਰ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਅੱਗੇ ਉਹਨਾਂ ਨੇ 12 ਸਾਲ ਉਹਨਾਂ ਦੇ ਇਸ਼ਨਾਨ ਵਾਸਤੇ ਜਿਹੜਾ ਜਲ ਲਿਆਂਦਾ, ਜਲ ਦੀ ਸੇਵਾ ਕੀਤੀ ਤੇ ਉਸ ਤੋਂ ਬਾਅਦ ਫਿਰ 12 ਸਾਲ ਬਾਅਦ ਫਿਰ ਗੁਰੂ ਅੰਗਦ ਦੇਵ ਜੀ ਨੇ ਖੁਸ਼ ਹੋ ਕੇ ਤੇ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤੇ ਨਾਲ ਜਿਹੜੇ ਆ ਤੁਹਾਨੂੰ ਪਹਿਲਾਂ ਵਿਖਾਏ 12 ਜਿਹੜੇ ਵਰ ਕਹਿ ਸਕਦੇ ਆ ਜਾਂ ਜਿਹੜੇ ਨਾਮ ਉਪਨਾਮ ਉਹਨਾਂ ਨੂੰ ਦਿੱਤੇ, ਜਿਸ ਤਰ੍ਹਾਂ ਨਿਮਾਣਿਆਂ ਦਾ ਮਾਣ, ਨਿਥਾਵਿਆਂ ਦੇ ਥਾਵ, ਨਿਧਿਰਿਆਂ ਦੀ ਧਿਰ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ। ਇਹ ਜਿਹੜੇ 12 ਮਹਾਂਵਾਕ ਜਿਹੜੇ ਉਹਨਾਂ ਨੂੰ ਬਖਸ਼ਿਸ਼ਾਂ ਕੀਤੀਆਂ ਗੁਰੂ ਅੰਗਦ ਜੀ ਦੇਵ ਹੈਗਾ ਜੀ ਅੰਗੀਠਾ ਸਾਹਿਬ।
ਇੱਥੇ ਮਹਾਰਾਜ ਦਾ ਪ੍ਰਕਾਸ਼ ਹੈ। ਇਹ ਤਸਵੀਰ ਜਿਹੜੀ ਬਣਾਈ ਆ, ਇਹ ਮੇਰੇ ਖਿਆਲ ਨਾਲ ਉਹੀ ਆ ਜਦੋਂ ਬੀਬੀ ਅਮਰੋ ਜੀ ਗੁਰਬਾਣੀ ਗਾਇਨ ਕਰਨ ਡਏ ਸੀ ਤੁਰ ਕੀ ਬਾਣੀ ਦਾ, ਤੇ ਇੱਥੋਂ ਹੀ ਗੁਰੂ ਅਮਰਦਾਸ ਜੀ ਨੇ ਫਿਰ ਉਹ ਗੁਰਬਾਣੀ ਸੁਣੀ ਤੇ ਫਿਰ ਉਹਨਾਂ ਨੇ ਖਡੂਰ ਸਾਹਿਬ, ਫਿਰ ਉਹ ਇੱਥੋਂ ਬਾਣੀ ਸੁਣ ਕੇ ਤੇ ਫਿਰ ਉਹ ਖਡੂਰ ਸਾਹਿਬ ਗਏ ਗੁਰੂ ਅੰਗਦ ਦੇਵ ਜੀ ਦੇ ਕੋਲ, ਤੇ ਫਿਰ ਉੱਥੇ ਜਾ ਕੇ ਉਹਨਾਂ ਨੇ 12 ਸਾਲ ਜਿਹੜਾ ਜਲ ਦੀ ਸੇਵਾ ਨਿਭਾਈ ਉੱਥੇ। ਤੇ ਉਸ ਤੋਂ ਬਾਅਦ ਫਿਰ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਦਿੱਤੀ ਤੇ 12 ਜਿਹੜੀਆਂ ਬਖਸ਼ਿਸ਼ਾਂ ਉਹ ਵੀ ਕੀਤੀਆਂ। ਆਹ ਤਸਵੀਰ ਜਿਹੜੀ ਬਣਾਈ ਹੈ, ਲਾਗੇ ਇੱਥੇ ਸੰਨ ਸਾਹਿਬ ਗੁਰਦੁਆਰਾ ਆ, ਜਿੱਥੇ ਗੁਰੂ ਅਮਰਦਾਸ ਜੀ ਨੇ ਭਗਤੀ ਕੀਤੀ ਸੀ। ਉੱਥੋਂ ਜਾ ਕੇ ਫਿਰ ਮਤਲਬ ਅੰਦਰ ਬੈਠ ਕੇ ਉਹਨਾਂ ਨੇ ਭਗਤੀ ਕੀਤੀ। ਫਿਰ ਬਾਹਰੋਂ ਸੰਗਤਾਂ ਨੇ ਦੀਵਾਰ ਤੋੜ ਕੇ ਤੇ ਫਿਰ ਉੱਥੇ ਜਾ ਕੇ ਗੁਰੂ ਜੀ ਨੂੰ ਲੱਭਿਆ ਸੀ ਕਿ ਯਾਨੀ ਪਤਾ ਕੀਤਾ ਸੀ ਕਿ ਇੱਥੇ ਭਗਤੀ ਕਰਨ ਡਏ। ਤੇ ਉਹ ਗੁਰਦੁਆਰਾ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਵਿਖਾਵਾਂਗੇ। ਗੁਰੂ ਅਮਰਦਾਸ ਜੀ ਨੂੰ ਇੱਕ ਬ੍ਰਹਮਚਾਰੀ ਸਾਧੂ ਨੇ ਤਾਨਾ ਮਾਰਿਆ ਸੀ ਕਿ ਤੂੰ ਨਿਗੁਰਾ ਆ, ਬੇਗੁਰਾ ਆ। ਤੇ ਉਸ ਦਿਨ ਗੁਰੂ ਅਮਰਦਾਸ ਜੀ ਜਿਹੜੇ ਉਸ ਰਾਤ ਬੜੇ ਅਸ਼ਾਂਤ ਰਹੇ, ਚੱਜ ਨਾਲ ਨੀਂਦ ਨਾ ਆਈ, ਕਿਉਂਕਿ ਅੱਜ ਦੇ ਸਮੇਂ ਦੀਆਂ ਹੋਰ ਗੱਲਾਂ, ਉਹਨਾਂ ਸਮਿਆਂ ਦੇ ਵਿੱਚ ਬਹੁਤ ਵੱਡੀ ਚੀਜ਼ ਹੁੰਦੀ ਸੀ ਜਦੋਂ ਕੋਈ ਕਿਸੇ ਨੂੰ ਤਾਨਾ ਮਾਰ ਦਿੰਦਾ ਹੈ। ਤਾਂ ਜਦੋਂ ਤੜਕਸਾਰ ਬੀਬੀ ਅਮਰੋ ਜੀ ਘਰ ਦੇ ਕੰਮ ਕਰਦਿਆਂ ਨਾਲ ਗੁਰਬਾਣੀ ਦਾ ਗਾਇਨ ਕਰਨ ਡਏ ਸੀ, ਤਾਂ ਗੁਰੂ ਅਮਰਦਾਸ ਜੀ ਦੇ ਕੰਨਾਂ ਦੇ ਵਿੱਚ ਉਹ ਬਾਣੀ ਜਦੋਂ ਪਈ ਤਾਂ ਫਿਰ ਉਹਨਾਂ ਨੇ ਜਾ ਕੇ ਪੁੱਛਿਆ, ਤੇ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਕੋਲ 12 ਸਾਲ ਉੱਥੇ ਉਹਨਾਂ ਦੀ ਸੇਵਾ ਕੀਤੀ। ਗੁਰੂ ਅੰਗਦ ਦੇਵ ਜੀ ਵਾਸਤੇ ਉਹ ਜਲ ਇਕੱਠਾ ਕਰਦੇ ਸੀ, ਜਲ ਇਸ਼ਨਾਨ ਵਾਸਤੇ ਲੈ ਕੇ ਆਉਂਦੇ ਸੀ ਦਰਿਆ ਦੇ ਵਿੱਚੋਂ। ਤੇ ਹੁਣ ਬੀਬੀ ਅਮਰੋ ਕੌਣ ਸੀ? ਬੀਬੀ ਅਮਰੋ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਬੀਬੀ ਅਮਰੋ ਜਿਹੜੇ ਸੀ ਉਹ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰੀ ਸੀ।
ਤੇ ਇਹ ਜਿਹੜਾ ਪਿੰਡ ਬਾਸਰਕੇ ਗਿੱਲਾਂ, ਇੱਥੇ ਗੁਰੂ ਅਮਰਦਾਸ ਜੀ ਦੇ ਜਿਹੜੇ ਭਰਾ ਸੀ ਉਹਨਾਂ ਦੇ ਪੁੱਤਰ ਦੇ ਨਾਲ ਉਹਨਾਂ ਦਾ ਬੀਬੀ ਅਮਰੋ ਜੀ ਦਾ ਵਿਆਹ ਹੋਇਆ ਹੈ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਰਿਸ਼ਤੇ ਦੇ ਵਿੱਚ ਗੁਰੂ ਅਮਰਦਾਸ ਜੀ ਤੇ ਗੁਰੂ ਅੰਗਦ ਦੇਵ ਜੀ ਜਿਹੜੇ ਉਹ ਕੁੜਮ ਲੱਗਦੇ ਸੀ ਤੇ ਬੀਬੀ ਅਮਰੋ ਜਿਹੜੀ ਆ ਉਹ ਗੁਰੂ ਅਮਰਦਾਸ ਜੀ ਦੀ ਨੂੰਹ ਲੱਗਦੀ ਸੀ। ਸੋ ਇਹ ਹੈ ਜੀ ਉਹ ਸਥਾਨ ਜਿੱਥੇ ਬੀਬੀ ਅਮਰੋ ਜੀ ਸ਼ਬਦ ਗਾਇਨ ਕਰਨ ਡਏ ਸੀ। ਆਹ ਲਿਖਿਆ ਇਤਿਹਾਸ ਜੀ ਅੰਗੀਠਾ ਸਾਹਿਬ ਦਾ, ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਜੇ। ਇਹ ਹੈ ਗੁਰਦੁਆਰਾ ਸਾਹਿਬ ਦੀ ਇਮਾਰਤ। ਇੱਥੇ ਜਨਮ ਹੋਇਆ ਹੈ ਸਿੱਖਾਂ ਦੇ ਤੀਸਰੇ ਗੁਰੂ ਗੁਰੂ ਅਮਰਦਾਸ ਜੀ ਦਾ। ਇਹ ਇੱਧਰ ਸੇਵਾ ਚੱਲਣ ਡਈ ਜੀ। ਹੁਣ ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ, ਤਾਂ ਕਰਕੇ ਆਪਾਂ ਸਾਹਮਣੇ ਜਾ ਕੇ ਤਾਂ ਨਹੀਂ ਵਿਖਾ ਸਕਾਂਗੇ, ਪਰ ਇਹ ਕਾਰ ਸੇਵਾ ਚੱਲਣ ਡਈ ਆ ਜੀ। ਇਸ ਸਥਾਨ ਦੇ ਉੱਤੇ ਨਾ ਗੁਰਦੁਆਰਾ ਸਾਹਿਬ ਦਾ ਜਿਹੜਾ ਸੁਪਨਾ ਵੇਖਿਆ ਸੀ ਬਾਬਾ ਖੜਕ ਸਿੰਘ ਜੀ ਨੇ ਵੇਖਿਆ ਸੀ ਕਿ ਇੱਥੇ ਇੱਕ ਆਲੀਸ਼ਾਨ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ ਆ, ਤੇ ਉਹਨਾਂ ਦਾ ਸੁਪਨਾ ਹੁਣ ਬਾਬਾ ਦਰਸ਼ਨ ਸਿੰਘ ਜੀ ਬੀੜ ਸਾਹਿਬ ਵਾਲੇ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਸੇਵਾ ਕਰਵਾ ਰਹੇ ਨੇ। ਸੋ ਜਿਹੜੀਆਂ ਸੰਗਤਾਂ ਵੇਖਣ ਡਈਆਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਇੱਥੇ ਗੁਰਦੁਆਰਾ ਸਾਹਿਬ ਜ਼ਰੂਰ ਪਹੁੰਚੋ, ਆਣ ਕੇ ਮੱਥਾ ਟੇਕੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਨਾਲ ਦੀ ਨਾਲ ਹੀ ਜਿਹੜੀ ਕਾਰ ਸੇਵਾ ਚੱਲਣ ਡਈ ਆ ਉਹਦੇ ਵਿੱਚ ਵੀ ਤਨ ਮਨ ਧਨ ਦੇ ਨਾਲ ਯੋਗਦਾਨ ਪਾਓ। ਠੀਕ ਹੈ ਜੀ। ਇਹ ਹੈ ਜੀ ਗੁਰਦੁਆਰਾ ਸਾਹਿਬ, ਕੋਈ ਬਹੁਤ ਜ਼ਿਆਦਾ ਵੱਡਾ ਏਰੀਆ ਨਹੀਂ ਹੈ। ਆਹ ਅੰਗੀਠਾ ਸਾਹਿਬ ਹੈ ਜੀ ਤੇ ਆਹ ਗੁਰਦੁਆਰਾ ਸਾਹਿਬ ਹੈ। ਸੋ ਦੋਸਤੋ, ਇਹ ਸੀ ਗੁਰਦੁਆਰਾ ਜਨਮ ਸਥਾਨ ਸ੍ਰੀ ਗੁਰੂ ਅਮਰਦਾਸ ਜੀ ਦਾ। ਤੇ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕੋਸ਼ਿਸ਼ ਕਰਿਓ ਕਿ ਇੱਥੇ ਜਿੰਨਾ ਵੱਧ ਤੋਂ ਵੱਧ ਸੰਗਤਾਂ ਆ ਸਕਦੀਆਂ ਜ਼ਰੂਰ ਆਇਓ। ਸੋ ਆਪਾਂ ਮਿਲਦੇ ਹਾਂ ਜੀ ਫਿਰ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਜਗ੍ਹਾ ਦੇ ਉੱਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ।
Bye.
Bye.
Bye bye.
Bye bye.